ਸਾਰਿਆਂ ਨੂੰ ਧਾਲੀਵਾਲ ਟੈਰਸ ਗਾਰਡਨ 'ਚ ਤੁਹਾਡਾ ਸਵਾਗਤ ਹੈ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਆਈਕਨ ਦੀ ਘੰਟੀ ਪ੍ਰੈਸ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰੋ, ਜੋ ਕਿ ਸਾਡੀ ਇਹ ਵੀਡੀਓ ਤੁਹਾਡੇ ਕੋਲ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਅੱਜ ਦਾ ਆਪਣਾ ਵਿਸ਼ਾ ਵੀਰ ਜੀ, ਆਪਣੇ ਬੂਟੇ ਗਰਮੀਆਂ ਦੇ ਵਿੱਚ ਮੁਰਝਾ ਜਾਂਦੇ ਨੇ, ਫੁੱਲ ਝੜਨ ਲੱਗ ਜਾਂਦੇ, ਫਲ ਨਹੀਂ ਵੱਧਦੇ। ਉਹਨਾਂ ਲਈ ਮੈਂ ਤੁਹਾਨੂੰ ਨੁਸਖਾ ਦੱਸੂੰਗਾ ਜੀ। ਇੱਕ ਆਪਾਂ ਨੇ ਲੈ ਲੈਣਾ ਫਿਰ ਐਲੋਵੇਰਾ, ਠੀਕ ਹੈ ਜੀ, ਹਰੇਕ ਦੇ ਘਰੇ ਹੁੰਦਾ। ਇਹਨੂੰ ਆਪਾਂ ਕੀ ਕਰਨਾ, ਛੋਟਾ ਛੋਟਾ ਕੱਟ ਲੈਣਾ। ਛੋਟਾ ਛੋਟਾ ਕੱਟ ਕੇ ਆਪਾਂ ਇਹਨਾਂ ਨੂੰ ਨਿੱਕੀਆਂ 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 ਜੀ ਇਹਦੀਆਂ ਫਾੜੀਆਂ ਜਿਹੀਆਂ ਕਰ ਲੈਣੀਆਂ ਆਪਾਂ। ਜੇ ਕਿਸੇ ਕੋਲ ਘੱਟ ਆ ਪੌਦੇ ਤਾਂ ਉਹ ਘੱਟ ਲਾ ਸਕਦਾ, ਜੇ ਕਿਸੇ ਕੋਲ ਵੱਧ ਆ ਉਹ ਆਪਣਾ ਵੱਧ ਵੀ ਬਣਾ ਕੇ ਰੱਖ ਸਕਦਾ। ਗਰਮੀਆਂ ਲਈ ਬਹੁਤ ਠੰਡੀ ਚੀਜ਼ ਆ ਇਹ ਬੂਟਿਆਂ ਲਈ। ਇਹਨੂੰ ਕੀ ਕਰਨਾ ਆਪਾਂ, ਛੋਟੇ ਛੋਟੇ ਪੀਸ ਕੱਟ ਕੇ ਜੀ, ਇੱਕ ਆਪਾਂ ਲੈਣੀ ਆ ਬਾਲਟੀ, 10 ਲੀਟਰ ਦੀ ਬਾਲਟੀ ਲੈਣੀ ਆ। ਬਾਲਟੀ ਦੇ ਵਿੱਚ ਇਹਨੂੰ ਡੁਬੋ ਦੇਣਾ ਸਿਰਫ 7 ਦਿਨ ਲਈ ਜੀ। 7 ਦਿਨਾਂ ਲਈ ਜਿਹੜੀ ਇਹਦੇ ਵਿੱਚ ਆ ਲੇਸ ਜੀ ਨਿਕਲਦੀ ਆ, ਆਹ ਵਾਲੀ ਜੀ, ਇਹ ਆਪਣੇ ਪਾਣੀ 'ਚ ਮਿਕਸ ਹੋ ਜੂਗੀ। ਇਹ ਇੱਕ ਬੂਟਿਆਂ ਲਈ ਗੁਣਾਕਾਰੀ, ਬਹੁਤ ਗੁਣਾਕਾਰੀ ਚੀਜ਼, ਆਪਣਾ ਘੋਲ ਬਣ ਜਾਣਾ ਜੀ। ਇਹਨੂੰ ਆਪਾਂ ਬਣਾ ਕੇ ਵੀ ਰੱਖ ਸਕਦੇ ਹਾਂ, ਬਣਾ ਕੇ ਆਪਾਂ ਵੱਧ ਤੋਂ ਵੱਧ ਰੱਖ ਸਕਦੇ ਹਾਂ। ਜਦੋਂ ਵੀ ਆਪਾਂ ਹਫ਼ਤੇ ਬਾਅਦ ਇੱਕ ਬਾਲਟੀ ਦੇ ਵਿੱਚ ਅੱਧਾ ਮੱਗ ਇਹਦਾ ਪਾ ਕੇ ਆਪਾਂ ਬੂਟਿਆਂ ਨੂੰ ਦੇਵਾਂਗੇ, ਨਾ ਆਪਣੇ ਬੂਟੇ ਸੁੱਕਣਗੇ, ਨਾ ਉਹਨਾਂ ਦੇ ਫਲ ਝੜਨਗੇ ਤੇ ਜਿਹੜੀ ਪੈਦਾਵਾਰ ਆ ਉਹ ਵਧੂਗੀ ਜੀ। ਬੂਟੇ ਦੀ ਵੀ ਪੈਦਾਵਾਰ ਵਧੂਗੀ, ਜਿਹੜਾ ਆਪਾਂ ਫਲ ਹੁੰਦਾ ਉਹਦੀ ਪੈਦਾਵਾਰ ਵੀ ਵਧੂਗੀ। ਇਹ ਫਰੂਟਾਂ ਫਰਾਟਾਂ ਤੇ, ਸਬਜ਼ੀਆਂ ਤੇ ਤੇ ਫੁੱਲਾਂ ਤੇ, ਸਾਰਿਆਂ ਤੇ ਇਹ ਕੰਮ ਕਰਦਾ, ਲਾਭਦਾਇਕ ਹੁੰਦਾ ਇਹ, ਬਹੁਤ ਲਾਭਦਾਇਕ। ਇਹਦੇ ਨਾਲ ਆਪਾਂ ਆਹ, ਠੀਕ ਹੈ ਜੀ, ਆਪਾਂ ਛੋਟੇ ਛੋਟੇ ਪੀਸ ਕਰ ਲਏ, ਕਰਕੇ ਆਪਾਂ ਬਾਲਟੀ ਦੇ ਵਿੱਚ ਉਹਨੂੰ ਭਿਉਂ ਕੇ ਰੱਖ ਦੇਣਾ। ਅੱਗੇ ਆਪਾਂ ਕੀ ਕਰਨਾ, ਉਹਦੇ ਵਿੱਚ ਤੀਸਰੇ ਦਿਨ ਉਹਦੇ ਵਿੱਚ ਆਪਾਂ 3 ਚਮਚੇ ਹਲਦੀ ਦੇ ਪਾ ਕੇ ਉਹਨੂੰ 2 ਦਿਨਾਂ ਲਈ ਹੋਰ ਰੱਖ ਦੇਣਾ ਜੀ। 3 ਚਮਚੇ ਹਲਦੀ ਦੇ, 10 ਲੀਟਰ ਦੀ ਬਾਲਟੀ ਦੇ ਵਿੱਚ 3 ਚਮਚੇ ਹਲਦੀ ਦੇ ਪਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਉਹ ਆਪਾਂ ਰੱਖ ਦੇਣਾ। ਉਦੋਂ ਬਾਅਦ ਇਹ ਨਿਰਾ ਦੇਸੀ ਘਿਓ ਆ ਜੀ ਬੂਟਿਆਂ ਲਈ, ਨਾ ਬੂਟਿਆਂ ਨੂੰ ਗਰਮੀ ਲੱਗੇ, ਨਾ ਬੂਟੇ ਮੁਰਝਾਣ, ਬੂਟੇ ਐ ਖਿਲੇ ਤੇ ਖਿਲੇ ਰਹਿਣਗੇ, ਚਾਹੇ ਫੁੱਲ ਹੋ ਜਾਣ ਜੀ, ਫਲ ਹੋ ਜਾਣ, ਸਬਜ਼ੀਆਂ, ਸਾਰਿਆਂ ਤੇ ਲਾਭਦਾਇਕ ਆ। ਕਿਉਂਕਿ ਮੈਂ ਇਹ ਵਰਤ ਕੇ ਦੇਖਿਆ ਜੀ, ਮੇਰੇ ਬੂਟੇ ਐਨ ਚਮਕਦਾਰ ਬਣ ਗਏ, ਉਹਨਾਂ ਦੇ ਫੁੱਲ ਡਿੱਗਦੇ ਸੀ। ਜਦੋਂ ਤੋਂ ਮੈਂ ਆਹ ਦਵਾਈ ਦੇਣ ਲੱਗਿਆ, ਮੇਰਾ ਕੋਈ ਫੁੱਲ ਨਹੀਂ ਝੜਿਆ, ਫਲ ਦੀ ਪੈਦਾਵਾਰ ਵੱਧ ਗਈ ਆ ਜੀ ਤੇ ਬੂਟਾ ਗਰੋਥ ਬਹੁਤ ਵਧੀਆ ਕਰ ਰਿਹਾ। ਇਹ ਸਾਰਿਆਂ ਨਾਲੋਂ ਵੱਧ ਜ਼ਿਆਦਾ ਆਪਾਂ ਇਹ ਬੇਲਾਂ ਤੇ, ਹੁਣ ਬੇਲਾਂ ਲੱਗ ਰਹੀਆਂ ਨੇ, ਕੱਦੂ ਦੀ ਬੇਲ ਹੋ ਗਈ ਜੀ, ਤੋਰੀਆਂ ਹੋ ਗਈਆਂ, ਪੇਠੇ ਦੀ ਬੇਲਾਂ ਹੋ ਗਈਆਂ, ਟਿੰਡੇ ਦੀਆਂ ਬੇਲਾਂ ਹੋ ਗਈਆਂ। ਉਹਨਾਂ ਦੇ ਵਿੱਚ ਆਪਾਂ ਕੀ ਕਰਨਾ ਜੀ, ਇਹ ਅੱਜ ਆਪਾਂ ਪਾਤਾ, ਜਿਵੇਂ ਸੋਮਵਾਰ ਨੂੰ ਪਾਤਾ ਜੀ, ਫਿਰ ਵੀਰਵਾਰ ਨੂੰ ਪਾ ਦੇਣਾ, ਫਿਰ ਆਪਾਂ ਸੋਮਵਾਰ ਨੂੰ ਪਾ ਦੇਣਾ। ਠੀਕ ਹੈ ਜੀ। ਤਿੰਨ ਵਾਰ ਪਾ ਕੇ ਆਪਾਂ 10 ਦਿਨ ਫਿਰ ਗੈਪ ਪਾ ਦੇਣਾ। ਗੈਪ ਪਾ ਕੇ ਸੋਮਵਾਰ, ਵੀਰਵਾਰ, ਫਿਰ ਅੱਗੇ ਸੋਮਵਾਰ, ਐ ਆਪਾਂ ਰੂਟੀਨ ਤਿੰਨ ਚਾਰ ਵਾਰ ਆਪਾਂ ਕਰ ਸਕਦੇ ਹਾਂ, ਤਾਂ ਜੋ ਆਪਣੇ ਬੂਟੇ ਐਨ ਵਧੀਆ ਸ਼ਾਨਦਾਰ ਹੋ ਜਾਣ। ਜੇ ਤੁਹਾਡੇ ਬੂਟਿਆਂ ਤੇ ਕੋਈ ਫੰਗਸ ਲੱਗ ਜੇ ਪਾਣੀ ਦੇ ਨਾਲ, ਜਿਵੇਂ ਆਪਾਂ ਪਾਣੀ ਵੱਧ ਦਿੰਨੇ ਆ, ਉਹਦੇ ਨਾਲ ਆਪਣੇ ਬੂਟੇ ਤੇ ਫੰਗਸ ਲੱਗ ਜਾਂਦੀ ਆ, ਬੂਟਾ ਜਮਾ ਮਰਨ ਦੇ ਕਿਨਾਰੇ ਹੋ ਜਾਂਦਾ। ਉਹਤੇ ਆਪਾਂ ਕੀ ਕਰਨਾ, ਟ੍ਰਾਈਕੋਡਰਮਾ ਪਾਊਡਰ ਆਹ ਵਾਲਾ, ਇਹਨੂੰ ਪਾਣੀ 'ਚ ਘੋਲ ਕੇ 10 ਲੀਟਰ ਪਾਣੀ ਦੇ ਵਿੱਚ 3 ਚਮਚੇ ਇਹਦੇ ਪਾਉਣੇ ਆ ਜੀ। 10 ਲੀਟਰ ਪਾਣੀ 'ਚ 3 ਚਮਚੇ, ਚਾਹੇ ਆਪਾਂ ਘੋਲ ਕੇ, ਚੰਗੀ ਤਰ੍ਹਾਂ ਘੋਲ ਕੇ, ਇਹ ਚਾਹੇ ਤੁਸੀਂ ਬੂਟਿਆਂ ਦੀ ਜੜ੍ਹਾਂ ਦੇ ਵਿੱਚ ਐਂ ਕਰ ਦਿਓ ਤਾਂ ਵੀ ਬੈਨੀਫਿਟ ਆ, ਚਾਹੇ ਤੁਸੀਂ ਇਹਦੀ ਸਪਰੇਅ ਕਰ ਦਿਓ, ਇਹ ਤੁਹਾਡੇ ਲਈ ਤਾਂ ਵੀ ਬੈਨੀਫਿਟ ਆ। ਟ੍ਰਾਈਕੋਡਰਮਾ ਪਾਊਡਰ ਆ, ਇਹ ਤੁਹਾਨੂੰ ਮੀਸ਼ੋ ਤੇ ਸਸਤਾ ਮਿਲੂਗਾ ਜੀ, ਐਮਾਜ਼ੋਨ ਹੋ ਗਿਆ, ਜਿਹੜੀਆਂ ਹੋਰ ਹੋ ਗਈਆਂ, ਉਹਨਾਂ ਤੇ ਇਹ ਮਹਿੰਗਾ ਮਿਲਦਾ। ਇਹਦੇ ਨਾਲ ਬੂਟਾ ਆਪਣਾ ਦੁਬਾਰਾ ਫੇਰ ਹਰਾ ਹੋ ਜਾਊਗਾ, ਜਿਹੜੀ ਉਹਦੇ ਵਿੱਚ ਫੰਗਸ ਆ ਉਹ ਇਹਨੇ ਜਮਾ ਖਤਮ ਕਰ ਦੇਣੀ ਆ। ਇੱਕ ਇਹ ਹੋ ਗਿਆ ਜੀ। ਦੂਸਰਾ ਕਾਰਨ, ਜੇ ਆਪਾਂ ਸਸਤਾ ਕਰਨਾ, ਫਿਰ ਆਪਾਂ ਇੱਕ 20 ਰੁਪਏ ਦੀ ਹਾਈਡਰੋਜਨ ਲਿਆਣੀ ਆ। ਹਾਈਡਰੋਜਨ 10 ਲੀਟਰ ਪਾਣੀ ਦੇ ਵਿੱਚ ਪਾ ਕੇ ਉਹ ਬੂਟੇ ਦੀਆਂ ਜੜ੍ਹਾਂ 'ਚ 2 ਦਿਨ ਛੱਡ ਕੇ, 2 ਦਿਨ ਛੱਡ ਕੇ ਪੰਜ ਵਾਰ ਕਰ ਦਿਓ, ਤੁਹਾਡਾ ਬੂਟਾ ਬਿਲਕੁਲ ਹਰਾ ਭਰਿਆ ਹੋ ਜਾਊਗਾ ਜੀ। ਹੋਰ ਸਾਰੇ ਠੀਕ ਠਾਕ ਹੋ? ਸਾਡੇ ਚੈਨਲ ਨੂੰ, ਧਾਲੀਵਾਲ ਟੈਰਸ ਗਾਰਡਨ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ।